ਬੱਲੇ ਬੱਲੇ, ਦੇਖੋ ਜੀ ਕਿੰਨੇ ਪੁਰਾਣੇ ਜਿਹੜੇ ਇਹ ਬੋਹੜ ਨੇ। ਤੇ ਜਦੋਂ ਸਾਡੇ ਸੜਕਾਂ ਚੌੜੀਆਂ ਹੋਣ ਦੇ ਚੱਕਰ 'ਚ ਬਹੁਤ ਥਾਵੇਂ ਆਪਾਂ ਦੇਖੇ ਨੇ ਵੀ ਇਹ ਬਲੀ ਚੜ੍ਹ ਜਾਂਦੇ ਨੇ ਇਹ। ਬੱਲੇ ਬੱਲੇ, ਦੇਖੋ, ਆਕਸੀਜਨ ਦੇ ਭੰਡਾਰ ਨੇ ਇਹ। ਕਰੋਨਾ ਦੇ ਵਿੱਚ ਲੋਕ ਜਾ ਜਾ ਕੇ ਇਹਨਾਂ ਨੂੰ ਜੱਫੀਆਂ ਪਾਉਂਦੇ ਸੀਗੇ, ਪਰ ਜਦੋਂ ਇਹਨਾਂ ਦੀ ਵਾਰੀ ਆਉਂਦੀ ਆ ਵੱਢਣ ਦੀ, ਇਹਨਾਂ ਨੂੰ ਵੱਢਿਆ ਜਾਂਦਾ, ਉਦੋਂ ਲੋਕ ਸਾਡੇ ਇਕੱਠੇ ਨਹੀਂ ਹੁੰਦੇ ਹੈਗੇ। ਕਿਉਂਕਿ ਆਪਾਂ ਦੇਖਦੇ ਹਾਂ ਵੀ ਬਹੁਤ ਸਾਰੀਆਂ ਵੀਡੀਓ ਤੁਸੀਂ ਵੀ ਦੇਖੀਆਂ ਹੋਣਗੀਆਂ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਰੁੱਖਾਂ ਨੂੰ ਪਹਿਲ ਦਿੱਤੀ ਜਾਂਦੀ ਹੈ ਬਚਾਉਣ ਲਈ, ਤੇ ਉਹ ਰੋਡ ਨੂੰ ਥੋੜ੍ਹਾ ਬਹੁਤਾ ਇੱਧਰ ਉੱਧਰ ਦੀ ਕਰ ਦਿੰਦੇ ਨੇ। ਪਰ ਸਾਡੇ ਇਹ ਆ ਵੀ ਪਹਿਲਾਂ ਰੁੱਖ ਵੱਢੇ ਜਾਂਦੇ ਨੇ, ਬਾਅਦ ਵਿੱਚ ਰੋਡ ਬਣਨਾ ਨਾ ਬਣਨਾ, ਕਈ ਵਾਰ ਰੋਡ ਕੈਂਸਲ ਵੀ ਹੋ ਜਾਂਦੇ ਨੇ ਬਣਨ ਤੋਂ, ਤੇ ਰੁੱਖ ਵੱਢੇ ਜਾਂਦੇ ਨੇ। ਸੋ ਜ਼ਰੂਰ ਇਸ ਪਾਸੇ ਆਪਾਂ ਨੂੰ ਜਦੋਂ ਕਿਤੇ ਆਪਣੇ ਇਲਾਕੇ ਵਿੱਚ ਕਿਤੇ ਇਹੋ ਜਿਹੇ ਬੋਹੜ ਨੂੰ, ਪਿੱਪਲ ਬਰੋਟਿਆਂ ਨੂੰ ਕੋਈ ਵੱਢਣ ਬਾਰੇ ਸੋਚੇ ਜਾਂ ਤੁਹਾਨੂੰ ਪਤਾ ਲੱਗੇ ਤਾਂ ਜ਼ਰੂਰ ਇਕੱਠੇ ਹੋਇਆ ਕਰੋ।